ਇਹ ਸਿਰਫ ਇਲਾਜ ਦਾ ਲੰਗਰ ਇਹ 3 ਦਿਨਾਂ ਲਈ ਸੀਮਿਤ ਨਹੀਂ ਹੈ, ਬਲਕਿ ਇਹ ਸਾਰਾ ਸਾਲ ਅਸੀਂ ਜਿਹੜੀ ਫਿਜ਼ੀਓਥੈਰੇਪੀ OPD ਹੈ, ਉਹ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 10 ਵਜੇ ਤੋਂ ਦੁਪਹਿਰ 4 ਵਜੇ ਤੱਕ ਜਿਹੜੀ ਹੈ ਉਹ ਚੱਲਦੀ ਹੈ ਔਰ ਉਹ ਟੋਟਲੀ ਫ੍ਰੀ ਆਫ ਕਾਸਟ ਹੈ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਤੁਸੀਂ ਵੱਖੋ ਵੱਖ ਤਰ੍ਹਾਂ ਦੇ ਲੰਗਰ ਦੇਖਦੇ ਹੋ, ਵੱਖੋ ਵੱਖ ਪਕਵਾਨ ਦੇਖਦੇ ਹੋ, ਤਾਂ ਕਿਤੇ ਪੰਜੀਰੀ ਦੇ ਲੰਗਰ, ਸਬਜ਼ੀ ਦੇ ਪਕੌੜਿਆਂ ਦੇ, ਵੱਖੋ ਵੱਖ ਤਰ੍ਹਾਂ ਦੇ ਲੰਗਰ ਮਿਲਦੇ ਨੇ ਤੇ ਇੱਥੇ 25, 26, 27 ਦਸੰਬਰ ਨੂੰ ਇੱਥੇ ਇਲਾਜ ਦਾ ਲੰਗਰ ਲਗਾਇਆ ਜਾ ਰਿਹਾ ਹੈ।
ਤਾਂ ਜਿਹਨੂੰ ਵੀ ਕੋਈ ਜੋੜਾਂ ਰਿਲੇਟਡ ਸਮੱਸਿਆ ਹੈ ਜਾਂ ਕੋਈ ਨਿਊਰੋਲੋਜੀਕਲ ਪ੍ਰੋਬਲਮਸ ਹੈ, ਠੀਕ ਹੈ, ਜਿਹਦੇ 'ਚ ਫਿਜ਼ੀਓਥੈਰੇਪੀ ਕਾਰਗਰ ਹੋ ਸਕਦੀ ਹੈ, ਉਹਨਾਂ ਨੂੰ ਬੇਨਤੀ ਕਹਿ ਲਓ ਜਾਂ ਉਹਨਾਂ ਨੂੰ ਸਾਡਾ ਸੱਦਾ ਹੈ ਕਿ ਉਹ ਆ ਕੇ ਆਪਣਾ ਇਲਾਜ ਕਰਾ ਸਕਣ। ਅਸੀਂ ਯੂਨੀਵਰਸਿਟੀ ਦੇ ਜਿਹੜਾ ਮੇਨ ਗੇਟ ਹੈ, ਉੱਥੇ ਇਲਾਜ ਦਾ ਲੰਗਰ, ਫਿਜ਼ੀਓਥੈਰੇਪੀ ਦਾ ਲੰਗਰ, ਇਹਦੇ ਵਿੱਚ ਮੇਨ ਤੌਰ ਤੇ ਜਿਹੜੇ ਹੈ ਜਿਵੇਂ ਗਰਦਨ ਸਰਵਾਈਕਲ ਦੇ ਦਰਦ ਦੇ ਮਰੀਜ਼ ਜਿਹੜੇ ਹੈ, ਮੋਢਿਆਂ ਦੇ ਦਰਦ ਤੇ ਗੋਡਿਆਂ ਦੇ ਦਰਦ, ਪਿੱਠ ਦਾ ਦਰਦ, ਮਤਲਬ ਕੋਈ ਵੀ ਜੋੜਾਂ ਦਾ ਰਿਲੇਟਡ ਜਿਹੜੀ ਸਮੱਸਿਆ ਹੈ, ਪਲੱਸ ਜਿਨ੍ਹਾਂ ਨੂੰ ਨਿਊਰੋਲੋਜੀਕਲ ਸਮੱਸਿਆਵਾਂ ਹਨ, ਜਿਵੇਂ ਕਿ ਅਧਰੰਗ ਦੀ ਸਮੱਸਿਆ ਹੈ, ਲਕਵੇ ਦੀ ਸਮੱਸਿਆ ਹੈ, ਸੋ ਇਹ ਜਿਹੀਆਂ ਕੰਡੀਸ਼ਨਸ ਜਾਂ ਕੋਈ ਖੇਡਾਂ ਦੇ ਸੰਬੰਧਿਤ ਕੋਈ ਚੋਟਾਂ ਲੱਗੀਆਂ ਹਨ, ਹੈ ਨਾ, ਜਾਂ ਕੋਈ ਸਾਹ ਸੰਬੰਧੀ ਦਿੱਕਤਾਂ ਹਨ, ਤਾਂ ਉਹਨਾਂ ਨੂੰ ਅਸੀਂ ਰਿਲੇਟਡ ਐਕਸਰਸਾਈਜ਼ਸ ਜਿਹੜੀਆਂ ਉਹ ਸਿਖਾ ਸਕਦੇ ਹਾਂ। ਔਰਤਾਂ ਦੀ ਸਿਹਤ ਸੰਭਾਲ, ਉਹਦੇ ਵਿੱਚ ਵੀ ਫਿਜ਼ੀਓਥੈਰੇਪੀ ਦਾ ਜਿਹੜਾ ਹੈ ਉਹ ਬਹੁਤ ਜਿਹੜਾ ਹੈ ਮਹੱਤਵ ਉਭਰਦਾ ਨਜ਼ਰ ਆ ਰਿਹਾ ਹੈ। ਦੇਖੋ, ਇੱਕ ਵਾਰੀ ਅਸੀਂ ਮਰੀਜ਼ ਦਾ ਦਰਦ ਜਿਹੜਾ ਹੈ ਉਹਦਾ ਨਿਵਾਰਨ ਕਰ ਦਿੰਦੇ ਹਾਂ, ਪਰ ਉਹ ਦਰਦ ਦੁਬਾਰਾ ਆ ਜਾਂਦਾ। ਉਹ ਦਰਦ ਦੁਬਾਰਾ ਨਾ ਆਏ, ਇਸ ਲਈ ਮਰੀਜ਼ ਨੂੰ ਉਹਦੀ ਦਿੱਕਤ ਨਾਲ ਰੂਬਰੂ ਕਰਾਉਣਾ ਬੜਾ ਜ਼ਰੂਰੀ ਹੈ। ਉਹਨੂੰ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਉਹਨੇ ਕੀ ਐਕਟੀਵਿਟੀਜ਼ ਨਹੀਂ ਕਰਨੀਆਂ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਿੱਥੇ ਤੁਸੀਂ ਵੱਖੋ ਵੱਖ ਤਰ੍ਹਾਂ ਦੇ ਲੰਗਰ ਦੇਖਦੇ ਹੋ, ਵੱਖੋ ਵੱਖ ਪਕਵਾਨ ਦੇਖਦੇ ਹੋ, ਤਾਂ ਕਿਤੇ ਪੰਜੀਰੀ ਦੇ ਲੰਗਰ, ਸਬਜ਼ੀ ਦੇ ਪਕੌੜਿਆਂ ਦੇ, ਵੱਖੋ ਵੱਖ ਤਰ੍ਹਾਂ ਦੇ ਲੰਗਰ ਮਿਲਦੇ ਨੇ ਤੇ ਇੱਥੇ ਜਿਹੜੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਡਿਪਾਰਟਮੈਂਟ ਹੈ, ਫਿਜ਼ੀਓਥੈਰੇਪੀ ਦੇ ਹੈੱਡ ਸਾਡੇ ਨਾਲ ਨੇ ਸੁਪ੍ਰੀਤ ਬਿੰਦਰਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਦੇ ਵੱਲੋਂ ਹੁਣ 25, 26, 27 ਦਸੰਬਰ ਨੂੰ ਇੱਥੇ ਇਲਾਜ ਦਾ ਲੰਗਰ ਲਗਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹਰ ਘਰ ਦੇ ਵਿੱਚ ਤਕਰੀਬਨ ਕੋਈ ਨਾ ਕੋਈ ਪੀੜਤ ਹੈ, ਭਾਵੇਂ ਪਿੱਠ ਦਾ ਦਰਦ ਹੋਵੇ, ਗੋਡਿਆਂ ਦਾ ਦਰਦ ਹੋਵੇ, ਸਰੀਰਕ ਦਰਦ ਹੋਵੇ, ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਆਪਾਂ ਪੀੜਤ ਦੇਖ ਰਹੇ ਹਾਂ, ਕਿਉਂਕਿ ਜਿਹੋ ਜਿਹਾ ਪੰਜਾਬ ਦੇ ਵਿੱਚ ਖਾਣ ਪੀਣ ਦੀ ਆਪਾਂ ਗੱਲ ਕਰ ਲਈਏ ਤਾਂ ਉਹਦੇ ਕਰਕੇ ਇਹ ਬਿਮਾਰੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤੇ ਮੈਡਮ ਹੋਰਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਜਿਹੜੇ ਲੰਗਰ ਦੇ ਵਿੱਚ ਇਸ ਦੇ ਵਿੱਚ ਇਲਾਜ ਕਿਹੜੀ ਕਿਹੜੀ ਬਿਮਾਰੀ ਦਾ ਕੀਤਾ ਜਾ ਰਿਹਾ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਨੂੰ ਜਿਹੜਾ ਤੁਸੀਂ ਹੁਣ ਇੱਥੇ ਲੰਗਰ ਲਗਾ ਰਹੇ ਹੋ, ਇਲਾਜ ਦਾ ਲੰਗਰ, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦੂਰੋਂ ਇੱਥੇ ਨਤਮਸਤਕ ਹੋਣ ਆਉਂਦੀ ਹੈ ਤੇ ਉਹਨਾਂ ਵਾਸਤੇ ਤੁਸੀਂ ਇੱਕ ਤਾਂ ਉਹਨਾਂ ਨੂੰ ਜਾਣਕਾਰੀ ਦੇ ਦਿਓ, ਜਿਹੜਾ ਤੁਸੀਂ 25, 26, 27 ਦਸੰਬਰ ਉੱਤੇ ਲੰਗਰ ਲਗਾ ਰਹੇ ਹੋ, ਉਸ ਦੇ ਵਿੱਚ ਇਲਾਜ ਕਿਹੜਾ ਕਿਹੜਾ ਹੋਊਗਾ ਤੇ ਕਿਸ ਥਾਂ ਦੇ ਉੱਤੇ ਤੁਸੀਂ ਲਗਾਉਣ ਜਾ ਰਹੇ ਹੋ?
ਦੇਖੋ, ਸੰਨ 2014 ਤੋਂ ਜਿਹੜਾ ਡਿਪਾਰਟਮੈਂਟ ਆਫ ਫਿਜ਼ੀਓਥੈਰੇਪੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਅਸੀਂ ਯੂਨੀਵਰਸਿਟੀ ਦੇ ਜਿਹੜਾ ਮੇਨ ਗੇਟ ਹੈ ਉੱਥੇ ਇਲਾਜ ਦਾ ਲੰਗਰ, ਫਿਜ਼ੀਓਥੈਰੇਪੀ ਦਾ ਲੰਗਰ ਸੰਨ 2014 ਤੋਂ ਹੀ ਲਾਉਂਦੇ ਆ ਰਹੇ ਹਾਂ। ਤੇ ਇਹਦੇ ਵਿੱਚ ਮੇਨ ਤੌਰ ਤੇ ਜਿਹੜੇ ਹੈ, ਜਿਵੇਂ ਗਰਦਨ ਸਰਵਾਈਕਲ ਦੇ ਦਰਦ ਦੇ ਮਰੀਜ਼ ਜਿਹੜੇ ਹੈ, ਮੋਢਿਆਂ ਦੇ ਦਰਦ ਤੇ ਗੋਡਿਆਂ ਦੇ ਦਰਦ, ਪਿੱਠ ਦਾ ਦਰਦ, ਮਤਲਬ ਕੋਈ ਵੀ ਜੋੜਾਂ ਦਾ ਰਿਲੇਟਡ ਜਿਹੜੀ ਸਮੱਸਿਆ ਹੈ, ਪਲੱਸ ਜਿਨ੍ਹਾਂ ਨੂੰ ਨਿਊਰੋਲੋਜੀਕਲ ਸਮੱਸਿਆਵਾਂ ਹਨ, ਜਿਵੇਂ ਕਿ ਅਧਰੰਗ ਦੀ ਸਮੱਸਿਆ ਹੈ, ਲਕਵੇ ਦੀ ਸਮੱਸਿਆ ਹੈ। ਸੋ ਇਹ ਜਿਹੀਆਂ ਕੰਡੀਸ਼ਨਸ ਜਾਂ ਕੋਈ ਖੇਡਾਂ ਦੇ ਸੰਬੰਧਿਤ ਕੋਈ ਚੋਟਾਂ ਲੱਗੀਆਂ ਹਨ, ਹੈ ਨਾ, ਜਾਂ ਕੋਈ ਸਾਹ ਸੰਬੰਧੀ ਦਿੱਕਤਾਂ ਹਨ, ਤਾਂ ਉਹਨਾਂ ਨੂੰ ਅਸੀਂ ਰਿਲੇਟਡ ਐਕਸਰਸਾਈਜ਼ਸ ਜਿਹੜੀਆਂ ਉਹ ਸਿਖਾ ਸਕਦੇ ਹਾਂ, ਠੀਕ ਹੈ। ਈਵਨ ਕਿ ਹੁਣ ਜਿਹੜੀ ਵਿਮਨ ਹੈਲਥ ਹੈ, ਔਰਤਾਂ ਦੀ ਸਿਹਤ ਸੰਭਾਲ, ਉਹਦੇ ਵਿੱਚ ਵੀ ਫਿਜ਼ੀਓਥੈਰੇਪੀ ਦਾ ਜਿਹੜਾ ਹੈ ਉਹ ਬਹੁਤ ਜਿਹੜਾ ਹੈ ਮਹੱਤਵ ਉਭਰਦਾ ਨਜ਼ਰ ਆ ਰਿਹਾ ਹੈ। ਤੇ ਇਹ ਸਾਰੀਆਂ ਹੀ ਜਿਹੜੀਆਂ ਕੰਡੀਸ਼ਨਸ ਹੈ, ਅਸੀਂ ਉਹਨਾਂ ਦਾ ਇਲਾਜ ਕਰਦੇ ਹਾਂ ਤੇ ਮੇਨ ਤੌਰ ਤੇ ਚਾਰ ਤਰੀਕੇ ਨਾਲ ਇਹ ਕੀਤਾ ਜਾਂਦਾ ਹੈ। ਪਹਿਲੀ ਚੀਜ਼ ਜਿਹੜੀ ਹੈ ਉਹ ਹੈ ਪੇਸ਼ੈਂਟ ਐਜੂਕੇਸ਼ਨ। ਪੇਸ਼ੈਂਟ ਐਜੂਕੇਸ਼ਨ, ਦੇਖੋ, ਇੱਕ ਵਾਰੀ ਅਸੀਂ ਮਰੀਜ਼ ਦਾ ਦਰਦ ਜਿਹੜਾ ਹੈ ਉਹਦਾ ਨਿਵਾਰਨ ਕਰ ਦਿੰਦੇ ਹਾਂ, ਪਰ ਉਹ ਦਰਦ ਦੁਬਾਰਾ ਆ ਜਾਂਦਾ। ਉਹ ਦਰਦ ਦੁਬਾਰਾ ਨਾ ਆਏ, ਇਸ ਲਈ ਮਰੀਜ਼ ਨੂੰ ਉਹਦੀ ਦਿੱਕਤ ਨਾਲ ਰੂਬਰੂ ਕਰਾਉਣਾ ਬੜਾ ਜ਼ਰੂਰੀ ਹੈ। ਉਹਨੂੰ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਉਹਨੇ ਕੀ ਐਕਟੀਵਿਟੀਜ਼ ਨਹੀਂ ਕਰਨੀਆਂ, ਕਿਵੇਂ ਆਪਣੇ ਪੋਸਚਰ ਦਾ ਧਿਆਨ ਰੱਖਣਾ ਹੈ, ਕਿਵੇਂ ਆਪਣੇ ਜੋੜਾਂ ਦਾ ਖਿਆਲ ਰੱਖਣਾ ਹੈ, ਹੈ ਨਾ, ਕਿਵੇਂ ਬੈਠਣਾ ਹੈ, ਸੌਣ ਲਈ ਗੱਦਾ ਕਿਵੇਂ ਦਾ ਹੋਣਾ ਚਾਹੀਦਾ, ਤੁਹਾਡਾ ਜੁੱਤਾ ਜਿਹੜਾ ਹੈ ਉਹ ਕਿੱਦਾਂ ਦਾ ਹੋਣਾ ਚਾਹੀਦਾ, ਕਿੰਨੀ ਕੁ ਸੈਰ ਉਹਨੂੰ ਕਰਨੀ ਚਾਹੀਦੀ ਹੈ। ਸੋ ਇਹ ਸਾਰਾ ਪੇਸ਼ੈਂਟ ਐਜੂਕੇਸ਼ਨ ਦੇ ਅੰਦਰ ਆਉਂਦਾ, ਤਾਂ ਕਿ ਜੋ ਇੱਕ ਵਾਰੀ ਸਮੱਸਿਆ ਉਹਦੀ ਦੂਰ ਹੋ ਜਾਏ, ਉਹ ਦੁਬਾਰਾ ਮੁੜ ਮੁੜ ਨਾ ਆਏ। ਤਾਂ ਉਹ ਪੇਸ਼ੈਂਟ ਐਜੂਕੇਸ਼ਨ ਹੈ ਜੋ ਕਿ ਬੜਾ ਜ਼ਰੂਰੀ ਹੈ। ਉਸ ਤੋਂ ਬਾਅਦ ਸਾਡੇ ਕੋਲ ਇਲੈਕਟ੍ਰੋਥੈਰੇਪੀ ਦੀਆਂ ਮਸ਼ੀਨਾਂ, ਜਿਹਦੇ ਨਾਲ ਅਸੀਂ ਦਰਦ ਔਰ ਸੋਜਿਸ਼ ਨੂੰ ਕੰਟਰੋਲ ਕਰਦੇ ਹਾਂ, ਉਹਨੂੰ ਘਟਾਉਂਦੇ ਹਾਂ। ਤੇ ਉਸ ਤੋਂ ਇਲਾਵਾ ਐਕਸਰਸਾਈਜ਼ਸ ਤੇ ਮੈਨੂਅਲ ਥੈਰੇਪੀ। ਐਕਸਰਸਾਈਜ਼ਸ 'ਚ ਮਰੀਜ਼ ਨੂੰ ਅਸੀਂ ਘਰ ਕਰਨ ਵਾਲੀਆਂ ਐਕਸਰਸਾਈਜ਼ਸ ਸਿਖਾਉਂਦੇ ਹਾਂ ਤੇ ਮੈਨੂਅਲ ਥੈਰੇਪੀ ਦੇ ਵਿੱਚ ਦੇਖੋ ਹੁਣ ਕਿਸੇ ਦੀ ਗਰਦਨ ਅੜ ਗਈ, ਉਹਨੂੰ ਕਿਵੇਂ ਖੋਲਣਾ ਹੈ, ਜਾਂ ਕਿਸੇ ਦਾ ਮੋਢਾ ਜਾਮ ਹੈ, ਉਹਨੂੰ ਕਿਵੇਂ ਖੋਲਣਾ ਹੈ, ਗੋਡਾ ਅੜ ਰਿਹਾ ਹੈ ਤਾਂ ਉਹਨੂੰ ਜਿਹੜਾ ਉਹ ਅੜ ਰਿਹਾ ਹੈ ਉਹਨੂੰ ਕਿਵੇਂ ਛੁਡਾਉਣਾ ਹੈ ਉਹਦੇ ਤੋਂ। ਸੋ ਇਹ ਟੈਕਨੀਕਸ ਆਉਂਦੀਆਂ। ਸੋ ਜਿਹੜਾ ਬੇਸਿਕਲੀ ਹੈ ਉਹ ਚਾਰ ਤਰੀਕਿਆਂ ਨਾਲ ਜਿਹੜਾ ਹੈ ਉਹ ਇਲਾਜ ਇੱਥੇ ਕੀਤਾ ਜਾਂਦਾ।
ਪਰ ਹੁਣ ਤੁਸੀਂ ਕਿਹੜੀ ਥਾਂ ਦੇ ਉੱਤੇ ਲਗਾ ਰਹੇ ਹੋ, ਲੋਕੇਸ਼ਨ ਦੱਸ ਦਿਓ ਜਿਹੜੀ ਆਪਣੇ ਦਰਸ਼ਕ।
ਲੋਕੇਸ਼ਨ ਹਮੇਸ਼ਾ ਹੀ ਯੂਨੀਵਰਸਿਟੀ ਦਾ ਜਿਹੜਾ ਮੇਨ ਗੇਟ ਹੈ, ਉੱਥੇ ਅਸੀਂ ਆਪਣਾ ਕੈਂਪ ਜਿਹੜਾ ਹੈ ਯੂਨੀਵਰਸਿਟੀ ਦੇ ਮੇਨ ਗੇਟ ਤੋਂ ਵੱਡੇ ਗੁਰਦੁਆਰੇ ਸਾਹਿਬ ਜਾਂਦੇ ਹੋਏ ਸੱਜੇ ਪਾਸੇ ਅਸੀਂ ਜਿਹੜਾ ਆਪਣਾ ਕੈਂਪ ਲਗਾਉਂਦੇ ਹਾਂ।
ਤੇ ਮੈਨੂੰ ਜਿਸ ਤਰ੍ਹਾਂ ਇਹ ਬਿਮਾਰੀਆਂ ਆਪਾਂ ਗੱਲ ਕਰ ਰਹੇ ਹਾਂ, ਤਕਰੀਬਨ ਖਾਣ ਪੀਣ ਦੀ ਜੋ ਆਪਾਂ ਪਿਛਲੇ ਸਮੇਂ ਦੀ ਦੇਖੀ ਹੈ, ਜੋ ਵੱਡੇ ਪੱਧਰ ਦੇ ਉੱਤੇ ਗਿਰਾਵਟ ਆਈ ਹੈ ਪੰਜਾਬ ਦੇ ਵਿੱਚ, ਜਿਹੜਾ ਹੋਰ ਫੂਡ ਆ ਗਿਆ, ਜਿਹੜਾ ਆਪਣਾ ਰਵਾਇਤੀ ਸੀ ਉਸ ਤੋਂ ਪੰਜਾਬੀਆਂ ਨੇ ਮੁੱਖ ਮੋੜ ਲਿਆ। ਕਾਰਨ ਕਿਤੇ ਨਾ ਕਿਤੇ ਇਹ ਵੀ ਵੱਡਾ ਹੁੰਦਾ ਵੀ ਜਿਹੜਾ ਆਪਣਾ ਖਾਣ ਪੀਣ ਹੈ ਜਿਹੜਾ, ਤਾਂ ਕਰਕੇ ਇਹ ਚੀਜ਼ ਬਿਮਾਰੀਆਂ ਵੱਧਦੀ ਜਾ ਰਹੀਆਂ ਨੇ।
ਜੀ ਬਿਲਕੁਲ, ਜਿਹੜਾ ਖਾਣ ਪੀਣ ਹੈ, ਨਿਊਟ੍ਰੀਸ਼ਨ ਹੈ, ਪੋਸ਼ਣ ਹੈ, ਉਹ ਬੜਾ ਜ਼ਰੂਰੀ ਇੱਕ ਕੰਪੋਨੈਂਟ ਹੈ ਆਪਣੀ ਹੈਲਥ ਦਾ, ਆਪਣੀ ਵੈਲ ਬੀਇੰਗ ਦਾ। ਸੋ ਜ਼ਰੂਰ, ਔਰ ਜੇ ਜੋੜਾਂ ਸੰਬੰਧੀ ਗੱਲ ਕਰੀਏ ਪਾਰਟਿਕੂਲਰਲੀ, ਜਿਵੇਂ ਗੋਡਿਆਂ ਦੇ ਦਰਦ ਦੀ ਸਮੱਸਿਆ ਵਾਲੇ ਮਰੀਜ਼ ਆਉਂਦੇ ਆ ਜਾਂ ਪਿੱਠ ਦੇ ਦਰਦ ਵਾਲੇ ਮਰੀਜ਼ ਆਉਂਦੇ ਆ, ਤੇ ਅਸੀਂ ਉਹਨਾਂ ਨੂੰ ਜ਼ਰੂਰ ਐਡਵਾਈਸ ਕਰਦੇ ਹਾਂ ਕਿ ਜੇ ਤੁਹਾਡਾ ਭਾਰ ਜ਼ਿਆਦਾ ਹੈ ਤਾਂ ਆਪਣੇ ਭਾਰ ਨੂੰ ਕੰਟਰੋਲ ਕਰੋ। ਉਹ ਪੁੱਛਦੇ ਆ ਕੀ ਪਰਹੇਜ਼ ਕਰਨੇ ਹੈ? ਅਸੀਂ ਕਹਿੰਦੇ ਹਾਂ ਮੋਟਾਪਾ ਨਹੀਂ ਆਪਣਾ ਵਧਾਉਣਾ, ਇਹਨੂੰ ਘਟਾਉਣਾ ਹੈ। ਸੋ ਮੋਟਾਪਾ ਘਟਾਉਣ ਵਾਲੀ ਡਾਈਟ ਖਾਓ, ਘਰ ਦਾ ਬਣਿਆ ਬੈਲੈਂਸਡ ਫੂਡ ਜਿਹੜਾ ਹੈ, ਫਰੂਟ ਵੀ ਖਾਓ, ਸਬਜ਼ੀਆਂ ਵੀ ਖਾਓ, ਹੈ ਨਾ, ਮੇਵੇ ਵੀ ਖਾਓ, ਬਟ ਸਾਰਾ ਕੁਝ ਲਿਮਿਟ ਦੇ ਵਿੱਚ ਖਾਓ ਤੇ ਆਪਣੇ ਵਜਨ ਨੂੰ ਕੰਟਰੋਲ ਕਰੋ ਤਾਂ ਕਿ ਤੁਹਾਡੀ ਸਾਰੀਆਂ ਹੀ ਸਮੱਸਿਆਵਾਂ ਜਿਹੜੀਆਂ ਹੈ ਉਹ ਕੰਟਰੋਲ ਹੋ ਜਾਣ।
ਪਰ ਜਿਹੜਾ ਤੁਸੀਂ ਇੱਥੇ ਲਾਓਗੇ, ਉਹਦਾ ਸਮਾਂ ਹੋਊਗਾ ਕੁਝ ਕਿ 24 ਘੰਟੇ ਖੁੱਲ੍ਹਾ ਹੋਊਗਾ ਜਾਂ ਫਿਰ ਸਵੇਰ ਤੋਂ ਸ਼ਾਮ ਤੱਕ?
ਨਹੀਂ, ਉਹਦਾ ਸਮਾਂ ਹੁੰਦਾ ਹੈ 9 ਤੋਂ 4।
9 ਤੋਂ 4।
ਹਾਂਜੀ।
ਠੀਕ ਹੈ ਜੀ।
ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਜਿਹੜਾ ਦਰਸ਼ਕਾਂ ਦੇ ਨੂੰ ਇੱਕ ਹੋਰ ਮੈਸੇਜ ਦੇਣਾ ਚਾਹਾਂਗੀ ਕਿ ਜੇ ਇਹ ਸਿਰਫ ਇਲਾਜ ਦਾ ਲੰਗਰ ਇਹ 3 ਦਿਨਾਂ ਲਈ ਸੀਮਿਤ ਨਹੀਂ ਹੈ, ਬਲਕਿ ਇਹ ਸਾਰਾ ਸਾਲ ਅਸੀਂ ਜਿਹੜੀ ਫਿਜ਼ੀਓਥੈਰੇਪੀ ਓਪੀਡੀ ਹੈ, ਉਹ ਸੋਮਵਾਰ ਟੂ ਸ਼ੁੱਕਰਵਾਰ ਸਵੇਰੇ 10 ਵਜੇ ਤੋਂ ਦੁਪਹਿਰ 4 ਵਜੇ ਤੱਕ ਜਿਹੜੀ ਹੈ ਉਹ ਚੱਲਦੀ ਹੈ ਔਰ ਉਹ ਟੋਟਲੀ ਫ੍ਰੀ ਆਫ ਕਾਸਟ ਹੈ। ਤਾਂ ਜਿਹਨੂੰ ਵੀ ਕੋਈ ਜੋੜਾਂ ਰਿਲੇਟਡ ਸਮੱਸਿਆ ਹੈ ਜਾਂ ਕੋਈ ਨਿਊਰੋਲੋਜੀਕਲ ਪ੍ਰੋਬਲਮਸ ਹੈ, ਠੀਕ ਹੈ, ਜਿਹਦੇ 'ਚ ਫਿਜ਼ੀਓਥੈਰੇਪੀ ਕਾਰਗਰ ਹੋ ਸਕਦੀ ਹੈ, ਉਹਨਾਂ ਨੂੰ ਬੇਨਤੀ ਕਹਿ ਲਓ ਜਾਂ ਉਹਨਾਂ ਨੂੰ ਸਾਡਾ ਸੱਦਾ ਹੈ ਕਿ ਉਹ ਆ ਕੇ ਆਪਣਾ ਇਲਾਜ ਕਰਾ ਸਕਦੇ ਹਨ।
ਤੇ ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਹੁਣ ਜੇਕਰ ਤੁਸੀਂ ਵੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਆ ਰਹੇ ਹੋ ਤਾਂ ਇੱਕ ਵਾਰ ਜ਼ਰੂਰ ਇਸ ਇਲਾਜ ਦੇ ਲੰਗਰ ਦੇ ਵਿੱਚ ਜ਼ਰੂਰ ਪਹੁੰਚਿਓ। ਤੇ ਜੇਕਰ ਦੇਖਿਆ ਜਾਵੇ ਤਾਂ ਡਾਕਟਰ ਪੰਕਜ ਹੋਰਾਂ ਦੀ ਗੱਲ ਕਰ ਲਈਏ ਤਾਂ ਇੱਕ ਜੇਕਰ ਇਸ ਖੇਤਰ ਦੀ ਗੱਲ ਕਰ ਲਈਏ ਤਾਂ ਇੱਕ ਨਾਮਵਰ ਸ਼ਖਸੀਅਤ ਹੈ ਉਹ, ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤੋਂ ਬਾਅਦ ਵੀ ਤੁਸੀਂ ਜੇਕਰ ਕੈਂਪ ਤੋਂ ਬਾਅਦ ਤੁਸੀਂ ਉਹਨਾਂ ਦਾ ਸੰਪਰਕ ਨੰਬਰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਕਿ ਜੇਕਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਪਟਿਆਲਾ ਦੇ ਵਿੱਚ ਵੀ ਉਹ ਇਸ ਦਾ ਇਲਾਜ ਬਖੂਬੀ ਕਰਦੇ ਨੇ ਤੇ ਦੂਰ ਦੁਰਾਡੇ ਤੋਂ ਉਹਨਾਂ ਦੇ ਕੋਲ ਜਿਹੜੇ ਮਰੀਜ਼ ਨੇ ਉਹ ਮਤਲਬ ਬਿਮਾਰੀ ਤੌਰ ਦੇ ਉੱਤੇ ਆਉਂਦੇ ਨੇ, ਪਰ ਠੀਕ ਹੋ ਕੇ ਉੱਥੋਂ ਜਾ ਰਹੇ ਨੇ। ਸੋ ਅਸੀਂ ਇਸ ਕਰਕੇ ਗੱਲ ਕਹਿ ਰਹੇ ਤਾਂ ਕਿ ਕਿਸੇ ਦਾ ਜਿਹੜਾ ਫਾਇਦਾ ਹੋ ਸਕੇ, ਕਿਉਂਕਿ ਇਸ ਖੇਤਰ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਜਿਹੜੇ ਲੋਕ ਨੇ ਠੱਗੇ ਵੀ ਜਾ ਰਹੇ ਨੇ, ਜੋ ਕੋਈ ਪਿੱਠ ਮਲਣ ਵਾਲੇ ਹੁੰਦੇ ਜਾਂ ਹੋਰ ਤਰ੍ਹਾਂ ਦੇ ਹੁੰਦੇ ਤਾਂ ਕਿਤੇ ਨਾ ਕਿਤੇ ਭਾਰੀ ਨੁਕਸਾਨ ਵੀ ਕਰਾ ਲੈਂਦੇ। ਉਸ ਤੋਂ ਬਾਅਦ ਜਾ ਕੇ ਜਿਹੜੀ ਮਤਲਬ ਤਕਨੀਕੀ ਤੌਰ ਦੇ ਉੱਤੇ ਗੱਲ ਕਰ ਲਈ ਜਾਂ ਫਿਰ ਇਹਦੀ ਮੁੱਢਲੀ ਜਿਹੜੀ ਜਾਣਕਾਰੀ ਜਿਹਨੂੰ ਨਹੀਂ ਹੁੰਦੀ, ਇੱਕ ਮਤਲਬ ਲੰਬੇ ਸਮੇਂ ਤੋਂ ਇੱਦਾਂ ਹੀ ਜਿਵੇਂ ਹੱਥਾਂ ਦੇ ਨਾਲ ਉਹ ਆਪਣਾ ਕਰਦੇ ਆਉਂਦੇ ਨੇ, ਪਰ ਜੇਕਰ ਦੇਖਿਆ ਜਾਵੇ ਤਾਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਉਹ ਆਪਣੇ ਸਰੀਰ ਦਾ ਕਰ ਲੈਂਦੇ ਨੇ। ਸੋ ਤੁਹਾਡੇ ਨਾਲ ਇਸ ਬਾਬਤ ਹੋਰ ਵੀ ਗੱਲਬਾਤ ਕਰਦੇ ਰਹਾਂਗੇ। ਜਿਸ ਦਿਨ ਇਹ ਕੈਂਪ ਚੱਲੂਗਾ ਤੁਹਾਨੂੰ ਉਸ ਦਿਨ ਵੀ ਤੁਹਾਡੇ ਰੂਬਰੂ ਹੋਵਾਂਗੇ। ਸੋ ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਤੋਂ।